ਪਿਛਲੇ ਦਿਨੀ ਹਿਮਾਚਲ ਵਿੱਚ ਲਗਾਤਾਰ ਹੋ ਰਹੀ ਬਰਸਾਤ ਅਤੇ ਬੱਦਲ ਫਟਣ ਦੀਆਂ ਘਟਨਾਵਾਂ ਕਾਰਨ ਮੈਦਾਨੀ ਖੇਤਰ ਵਿੱਚ ਇਸ ਦਾ ਅਸਰ ਵੇਖਣ ਨੂੰ ਮਿਲ ਰਿਹਾ ਹੈ, ਜਿਸ ਦੇ ਚਲਦਿਆਂ ਭਾਖੜਾ ਡੈਮ ਦੇ ਬਿਲਕੁਲ ਨਾਲ ਲੱਗਦੇ ਪਿੰਡ ਨੈਲਾ ਵਿਖੇ ਬੱਦਲ ਫਟਣ ਦੀ ਘਟਨਾ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਇੱਕ ਵੱਡਾ ਪਹਾੜ ਮਲਬੇ ਵਿੱਚ ਤਬਦੀਲ ਹੋ ਗਿਆ ਤੇ ਸਾਰਾ ਮਲਬਾ ਸਤਲੁਜ ਦਰਿਆ ਵਿੱਚ ਜਾ ਡਿੱਗਿਆ। ਜੇਕਰ ਇਹ ਬੱਦਲ ਆਬਾਦੀ ਵਾਲੇ ਖੇਤਰ ਵਿੱਚ ਫਟਦਾ ਤਾਂ ਤਸਵੀਰਾਂ ਹੋਰ ਵੀ ਭਿਆਨਕ ਤੇ ਖੌਫਨਾਕ ਹੋ ਸਕਦੀਆਂ ਸਨ। ਉਧਰ ਇਸ ਘਟਨਾ ਤੋਂ ਬਾਅਦ ਸਥਾਨਕ ਲੋਕਾਂ ਨੂੰ ਆਉਣ ਜਾਣ ਵਿੱਚ ਕਾਫੀ ਮੁਸ਼ਕਲ ਹੋ ਰਹੀ ਹੈ।
ਮੈਂ ਰਾਮਪਾਲ ਪਾਲੀ। ਇਹ ਪਿੰਡ ਸਾਡਾ ਨਹਿਲਾ ਬਿਲਾਸਪੁਰ ਜ਼ਿਲ੍ਹੇ ਦਾ ਹੈ, ਹਿਮਾਚਲ ਦਾ ਆਖਰੀ ਪਿੰਡ ਹੈ ਜੀ। ਇਸ ਤੋਂ ਬਾਅਦ ਰੋਪੜ ਜ਼ਿਲ੍ਹਾ ਸ਼ੁਰੂ ਹੋ ਜਾਂਦਾ ਪੰਜਾਬ ਦਾ, ਨੰਗਲ ਸ਼ਹਿਰ ਆ ਜਾਂਦਾ। ਦੂਜੇ ਪਾਸੇ ਉਨਾ ਹੀ ਬਿਲਾਸਪੁਰ ਦਾ ਲਾਸਟ ਪਿੰਡ ਹੈ। ਸੋ ਅਸੀਂ ਆਪਣੇ ਜ਼ਿਲ੍ਹੇ ਹੈੱਡਕੁਆਟਰ ਤੋਂ ਤਾਂ ਕਾਫੀ ਦੂਰ ਬੈਠੇ ਹਾਂ ਜੀ। ਸਾਡੀ ਜ਼ਿਆਦਾ ਵਾਬਸਤਗੀ ਸਾਡੀ ਨੰਗਲ ਦੇ ਨਾਲ ਹੈ ਜੀ। ਨੰਗਲ ਸ਼ਹਿਰ ਹੀ ਸਾਨੂੰ ਜ਼ਿਆਦਾ ਲੱਗਦਾ, ਚਾਹੇ ਐਜੂਕੇਸ਼ਨ ਦਾ ਪਰਪਜ਼ ਹੋਵੇ ਜਾਂ ਕੋਈ ਸਿਹਤ ਸਹੂਲਤਾਂ ਲੈਣੀਆਂ ਹੋਣ ਜਾਂ ਸ਼ੋਪਿੰਗ ਵਗੈਰਾ ਕਰਨੀ ਹੋਵੇ, ਕਿਸੇ ਵੀ ਕੰਮ ਦੇ ਲਈ ਸਾਨੂੰ ਨੰਗਲ ਹੀ ਜਾਣਾ ਪੈਂਦਾ। ਔਰ ਇਹ ਜਿਹੜਾ ਇਹ ਬੱਦਲ ਫਟਿਆ, ਇਹ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਇਹਦੇ ਕਰਕੇ ਸਾਡਾ ਇਹ ਸਾਰਾ ਹੀ ਰਸਤਾ ਖਤਮ ਹੋ ਗਿਆ ਲਗਭਗ, ਕਿਉਂਕਿ ਇਹ ਰਸਤਾ ਜਿਹੜਾ ਸੀਗਾ ਇਹ ਬਹੁਤ ਸ਼ਾਰਟ ਸੀ ਸਾਨੂੰ ਨੰਗਲ ਜਾਣ ਲਈ। ਇਧਰੋਂ ਅਸੀਂ ਪਿੰਡੋਂ ਜਾਈਏ ਤਾਂ ਦੋ ਕੁ ਕਿਲੋਮੀਟਰ ਪੈਂਦਾ ਇਹ, ਤੇ ਉਧਰੋਂ ਜੇ ਆਪਾਂ ਘੁੰਮ ਕੇ ਆਈਏ ਦੂਜੇ ਰਸਤੇ ਵੱਲੋਂ, ਉਹ ਸਾਡਾ ਕੋਈ ਦਸ ਤੋਂ ਬਾਰਾਂ ਕਿਲੋਮੀਟਰ ਦਾ ਸਫ਼ਰ ਹੋ ਜਾਂਦਾ। ਉਹਦੇ ਨਾਲ ਸਾਡੀ ਸਮੇਂ ਦੀ ਵੀ ਬਰਬਾਦੀ, ਪੈਸੇ ਦੀ ਵੀ ਬਰਬਾਦੀ, ਪੈਟਰੋਲ ਜ਼ਿਆਦਾ ਲੱਗਦਾ ਉਧਰੋਂ। ਪਰ ਇਧਰੋਂ ਟੂ ਵੀਲਰ ਸਾਡੇ ਇਧਰੋਂ ਜਾਂਦੇ ਸੀ ਬੜੀ ਆਸਾਨੀ ਦੇ ਨਾਲ, ਪਰ ਹੁਣ ਜਿਸ ਦਿਨ ਦਾ ਇਹ ਹੋ ਗਿਆ ਬਹੁਤ ਔਖਾ ਹੋ ਗਿਆ ਸਾਨੂੰ।
ਬੀਬੀਐਮਬੀ ਦੀ ਰੇਲ ਗੱਡੀ ਵੀ ਇੱਥੇ ਜਾਂਦੀ ਸੀ, ਉਹ ਵੀ ਬੰਦ ਹੋਈ।
ਜੀ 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 ਮੈਂ ਉਹੀ ਦੱਸਣ ਜਾ ਰਿਹਾ ਤੁਹਾਨੂੰ। ਬੀਬੀਐਮਬੀ ਦੀ ਸਾਡੀ ਟ੍ਰੇਨ ਵੀ, ਉਹ ਤਾਂ ਸਾਡੀ ਬੈਕਬੋਨ ਕਹਿ ਲਓ ਇਸ ਇਲਾਕੇ ਦੀ ਨਾ ਜੀ। ਸਾਡੇ ਦਰਜਨਾਂ ਪਿੰਡਾਂ ਨੂੰ ਉਹਦਾ ਫਾਇਦਾ, ਉਹੀ ਸਾਡੀ ਕਨਵੈਂਸ ਹੈ ਮੇਨ ਤਾਂ, ਉਹ ਵੀ ਵਿਚਾਰੀ ਬੰਦ ਪਈ ਟ੍ਰੇਨ ਸਾਡੀ।
ਕਿੰਨੇ ਦਿਨ ਹੋ ਗਏ ਜੀ ਉਹਨੂੰ?
ਟ੍ਰੇਨ ਬੰਦ ਹੋਈ ਨੂੰ ਕੋਈ ਵੀਹ ਪੱਚੀ ਦਿਨ ਹੋ ਗਏ ਜੀ।
ਤੇ ਹੁਣ ਇਹਦੀ ਸਾਫ਼ ਸਫਾਈ ਕਿੱਦਾਂ ਕੀਤੀ ਜਾ ਰਹੀ ਹੈ, ਕੌਣ ਕਰ ਰਿਹਾ ਕਿ ਕਿੱਦਾਂ ਕੀਤੀ ਜਾ ਰਹੀ ਹੈ?
ਫਿਰ ਹਾਲ ਦੀ ਘੜੀ ਤਾਂ ਬਸ ਰੇਲਵੇ ਵਿਭਾਗ ਦੇ ਕੋਈ ਪੰਜ ਸੱਤ ਕੁ ਮਜ਼ਦੂਰ ਹੈ ਵਿਚਾਰੇ, ਬੀਬੀਐਮਬੀ ਰੇਲਵੇ ਵਿਭਾਗ ਦੇ ਜੀ, ਉਹ ਥੋੜਾ ਲੱਗੇ ਹੋਏ ਆ ਵਿਚਾਰੇ, ਪਰ ਉਹ ਹੱਥੀਂ ਕਿੰਨਾ ਕੁ ਹੋ ਜਾਣਾ।
ਰੇਲਵੇ ਵਿਭਾਗ ਬੀਬੀਐਮਬੀ।
ਤੁਸੀਂ ਦੇਖ ਰਹੇ ਹੋ ਜੀ ਕਿੰਨਾ ਬੁਰਾ ਹਾਲ ਹੈ, ਸਾਰੇ ਆਲੇ ਦੁਆਲੇ ਦੇਖ ਰਹੇ ਹੋ ਤੁਸੀਂ। ਸੜਕ ਔਰ ਟ੍ਰੇਨ ਟਰੈਕ ਦੋਨੋਂ ਹੀ ਚੀਜ਼ਾਂ ਦਸ ਬਾਰਾਂ ਫੁੱਟ ਥੱਲੇ ਦੱਬ ਚੁੱਕੀਆਂ ਜੀ। ਉਹ ਇਹ ਤਾਂ ਹੈਵੀ ਮਸ਼ੀਨਰੀ ਦੇ ਨਾਲ ਹੀ ਕੀਤਾ ਜਾਏਗਾ ਜੀ ਕੰਮ, ਅਦਰਵਾਈਜ਼ ਤਾਂ ਨਹੀਂ। ਜੇ ਹੱਥੀਂ ਚੱਕਣ ਵਾਲਾ ਹੁੰਦਾ ਤਾਂ ਸਾਡੇ ਪਿੰਡ ਦੇ ਮੁੰਡਿਆਂ ਨੇ ਕਰ ਦਿੱਤਾ ਹੋਣਾ ਸੀ ਹੁਣ ਨੂੰ। ਬਹੁਤ ਸਾਰੇ ਰਸਤੇ ਅਸੀਂ ਖੋਲ੍ਹੇ ਆ ਜੀ,
ਹੋਰ ਕਈ ਜਗ੍ਹਾ ਤੇ ਲੈਂਡਸਲਾਈਡਿੰਗ ਹੋਈ ਹੈ, ਕਿੰਨੀ ਕੁ ਜਗ੍ਹਾ ਲੈਂਡਸਲਾਈਡਿੰਗ ਹੋਈ ਹੈ ਜੀ?
ਕੋਈ ਪੰਦਰਾਂ ਵੀਹ ਜਗ੍ਹਾ ਹੋਈ ਸੀ ਜੀ ਇੱਥੋਂ ਅੱਗੇ ਉਲਿੰਡਾ ਤੱਕ ਨਾ ਜੀ। ਉਹ ਅਸੀਂ ਜਿੰਨਾ ਕੁ ਹੋ ਸਕਿਆ ਅਸੀਂ ਮੁੰਡਿਆਂ ਨੇ ਆਪ ਵੀ ਖੋਲ੍ਹਿਆ, ਇਹਨਾਂ ਦੇ ਬੀਬੀਐਮਬੀ ਦੇ ਮਜ਼ਦੂਰ ਵੀ ਲੱਗੇ ਰਹੇ, ਅਸੀਂ ਹੱਥੀਂ ਖੋਲ੍ਹੇ ਕਾਫੀ। ਪਰ ਇਹ ਵੱਡੀ ਸਮੱਸਿਆ ਇਹ ਹੈ, ਇਹ ਜਿੰਨੀ ਜਲਦੀ ਹੋ ਸਕੇ ਇਹਨੂੰ ਖੋਲ੍ਹਣਾ ਚਾਹੀਦਾ ਤਾਂ ਕਿ ਸਾਡੀ ਸਮੱਸਿਆ ਦਾ ਹੱਲ ਹੋ ਸਕੇ। ਸਾਨੂੰ ਨੰਗਲ ਜਾਣ ਨੂੰ ਬਹੁਤ ਜ਼ਿਆਦਾ ਦਿੱਕਤ ਹੁੰਦੀ ਜੀ। ਬੱਚੇ ਸਕੂਲ ਦੇ ਜਾਂਦੇ ਆ, ਸਟੂਡੈਂਟਸ ਹੈ ਪੜ੍ਹਨ ਵਾਲੇ, ਕਾਲਜ ਵਾਲੇ ਜਾਂਦੇ, ਆਈਟੀਆਈ ਦੇ ਬੱਚੇ ਜਾਂਦੇ ਆ, ਹੋਰ ਮੇਰੇ ਵਰਗੇ ਕੰਮ ਕਰਨ ਜਿੰਨੇ ਵੀ ਨੰਗਲ ਜਾਂਦੇ, ਸਾਰਿਆਂ ਨੂੰ ਹੀ ਦਿੱਕਤ ਹੈ ਜੀ।
ਜੇ ਇਹੀ ਜਿੱਦਾਂ ਬੱਦਲ ਤੁਸੀਂ ਦੱਸਿਆ ਵੀ ਇੱਥੇ ਫਟਿਆ, ਜੇ ਇਹੀ ਆਬਾਦੀ ਕਿੱਡੀ ਕੁ ਦੂਰ ਹੈ ਇੱਥੇ?
ਆਬਾਦੀ ਬਸ ਨਾਲ ਹੀ ਹੈ ਜੀ, ਕੋਈ ਪੰਜ ਸੌ ਮੀਟਰ ਹੈ।
ਹਾਂ,
ਜੇ ਉੱਥੇ ਹੋ ਜਾਂਦਾ ਫਿਰ ਤਾਂ ਬਹੁਤ ਵੱਡਾ ਨੁਕਸਾਨ ਹੁੰਦਾ ਜੀ, ਜਾਨੀ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦਾ। ਇਹ ਤਾਂ ਸ਼ੁਕਰ ਹੈ ਪ੍ਰਮਾਤਮਾ ਦਾ ਵੀ ਇਹ ਥੋੜਾ ਦੂਰ ਹੋਇਆ, ਹਾਂਜੀ, ਤਾਂ ਬਚਾਅ ਜਾਨੀ ਮਾਲੀ ਸਾਰਾ ਬਚਾਅ ਹੋਇਆ ਜੀ ਵੈਸੇ, ਪਰ ਆਹੀ ਦਿੱਕਤ ਹੈ ਸਾਨੂੰ ਵੀ ਬੀਬੀਐਮਬੀ ਪ੍ਰਸ਼ਾਸਨ ਅੱਗੇ ਸਾਡੀ ਬਾਰੰਬਾਰ ਬੇਨਤੀ ਹੈ ਜੀ ਹੱਥ ਜੋੜ ਕੇ ਵੀ ਇਹ ਰਸਤੇ ਨੂੰ ਕਿਰਪਾ ਕਰਕੇ ਖੋਲ੍ਹਿਆ ਜਾਵੇ।
ਫਿਲਹਾਲ ਗੱਲ।
ਬਹੁਤ ਹੀ ਵੱਡੀ ਗੱਡੀ ਵਾਲਾ ਨਹੀਂ ਖੋਲ੍ਹਿਆ ਜਾ ਸਕਦਾ ਤਾਂ ਟ੍ਰੇਨ ਚੱਲਦੀ ਕਰ ਦੇਣ ਔਰ ਸਾਨੂੰ ਸਕੂਟਰ ਮੋਟਰਸਾਈਕਲ ਜਾਣ ਜੋਗਾ ਕਰਤਾ ਜਾਵੇ ਜੀ।
ਇਹ ਰੋਡ ਕਿਉਂ ਨਹੀਂ ਬਣ ਰਿਹਾ? ਤੁਸੀਂ ਤੁਸੀਂ ਦੱਸਿਆ ਵੀ ਇੱਥੇ ਉਦਘਾਟਨ ਵੀ ਕੀਤੇ ਗਏ, ਉਹਦੇ ਬਾਰੇ ਦੱਸੋ।
ਉਦਘਾਟਨ ਤਾਂ ਹੋਇਆ ਜੀ, ਉਦਘਾਟਨ ਤਾਂ ਦੋ ਤਿੰਨ ਵਾਰੀ ਹੋ ਲਿਆ ਇਸ ਦਾ, ਨੀਂਹ ਪੱਥਰ ਰੱਖੇ ਹੈ।
ਇਹਨਾਂ ਵੱਲੋਂ ਰੱਖੀ ਗਈ?
ਅਨੁਰਾਗ ਠਾਕੁਰ ਜੀ ਵੱਲੋਂ ਰੱਖੇ ਗਏ ਜੀ, ਕੇਂਦਰੀ ਮੰਤਰੀ ਜੀ ਵੱਲੋਂ ਉਹ ਰੱਖੇ ਗਏ ਆ, ਪਰ ਹੁਣ ਪਤਾ ਨਹੀਂ ਬੀਬੀਐਮਬੀ ਦੀ ਕੀ ਮਜਬੂਰੀ ਹੈ ਜੀ, ਨਹੀਂ ਬਣ ਰਿਹਾ ਰੋਡ। ਆ ਜਿੱਥੇ ਆਪਾਂ ਖੜੇ ਆ ਇੱਥੇ ਤੱਕ ਪੱਕਾ ਰਸਤਾ ਹੈ ਜੀ, ਓਲਿੰਡਾ ਕਲੋਨੀ ਤੋਂ ਲੈ ਕੇ ਬਰਮਲੇ ਤੱਕ ਇਹ ਪੱਕਾ ਰਸ- ਰਸਤਾ ਬਣਨਾ ਹੈ ਜੀ, ਪਰ ਬਣਨਾ ਪਤਾ ਨਹੀਂ ਕਦੋਂ ਹੈ ਜੀ, ਇਹ ਤਾਂ ਹੁਣ ਪ੍ਰਸ਼ਾਸਨ ਹੀ ਦੱਸ ਸਕਦਾ ਜੀ। ਧੰਨਵਾਦ ਜੀ।
ਹਾਂ, ਠੀਕ ਹੈ।
ਭਾਜੀ, ਇਹ ਜਿਹੜਾ ਪਹਾੜੀ ਖਿਸਕੀ ਹੈਗੀ, ਕਿੱਦਾਂ ਖਿਸਕੀ ਹੈਗੀ ਔਰ ਕੀ
क्या नाम है?
ਕਿਹੜਾ ਪਿੰਡ ਹੈ?
ਸਮੱਸਿਆ ਹੈਗੀ ਔਰ ਕਿਹੜਾ ਪਿੰਡ ਹੈਗਾ, ਕਿਹੜੀ ਜਗ੍ਹਾ ਹੈ?
ਨਾਮ ਨਾਮ ਬੋਲੋ।
ਇਹ ਜੀ ਮੇਰਾ ਨਾਮ ਸੰਜੀਵ ਕੁਮਾਰ, ਪਿੰਡ ਨਹਿਲਾ।
ਜੀ।
ਇਹ ਨਹਿਲਾ ਦੇ ਵਿੱਚ ਹੀ ਲੈਂਡਸਲਾਈਡ ਹੋਈ ਹੈ। ਇਹ ਸੰਨ ਅਠਾਸੀ ਵਿੱਚ ਵੀ ਇੰਨੀ ਲੈਂਡਸਲਾਈਡ ਨਹੀਂ ਹੋਈ ਸੀਗੀ ਜਦੋਂ ਕਿ ਟ੍ਰੇਨ ਬੰਦ ਹੋਈ। ਟ੍ਰੇਨ ਵੀ ਉਸ ਟਾਈਮ ਵੀ ਤਿੰਨ ਅ, ਦਿਨਾਂ ਦੇ ਵਿੱਚ ਚਾਲੂ ਕੀਤੀ ਗਈ ਸੀਗੀ। ਹੁਣ ਇੰਨਾ ਬੜੀ ਟ੍ਰੈਜਡੀ ਹੋਈ ਹੈ ਪਿਛਲੇ ਅ, ਕੁਝ ਦਿਨਾਂ ਚੋਂ ਜਿਹੜੀ ਲੈਂਡਸਲਾਈਡ ਹੋਈ, ਇਹ ਪੂਰੀ ਬਰਮਲੇ ਤੋਂ ਲੈ ਕੇ ਓਲਿੰਡਾ ਸਾਈਡ, ਗੋਲਥਈ ਸਾਈਡ, ਸਾਰੇ ਬੀਬੀਐਮਬੀ ਦਾ ਜਿੰਨਾ ਵੀ ਏਰੀਆ ਇਹ ਬੰਦ ਹੋ ਚੁੱਕਿਆ ਹੈ। ਉਹ ਸਾਡੇ ਪਿੰਡ ਨੂੰ ਸਿਰਫ ਇਹ ਸ਼ਾਰਟਕਟ ਰੋਡ ਜਿਹੜਾ ਹੈ, ਇਹੀ ਪੈਂਦਾ ਸੀਗਾ ਕਿ ਅਸੀਂ ਨੰਗਲ ਨਾਲ ਜੁੜੇ ਹੋਏ ਆ। ਇੱਕ ਤਾਂ ਸਾਨੂੰ ਸ਼ਾਰਟ ਇਸ ਕਰਕੇ ਪੈਂਦਾ ਕਿ ਤਿੰਨ ਕਿਲੋਮੀਟਰ ਦੇ ਅੰਦਰ ਅਸੀਂ ਨੰਗਲ ਪਹੁੰਚ ਜਾਂਦੇ ਆ। ਦੂਸਰੀ ਰੋਡ ਜੇ ਆਪਾਂ ਓਲਿੰਡਾ ਹੋ ਕੇ, ਗੋਲਥਈ ਹੋ ਕੇ ਨਿਕਲ ਕੇ ਜਾਵੇਂ, ਇੱਕ ਸਾਈਡ ਛੇ ਕਿਲੋਮੀਟਰ ਤੇ ਇੱਕ ਸਾਈਡ ਤੇ ਸਾਨੂੰ ਮਤਲਬ ਕਿ ਪੰਜ ਕਿਲੋਮੀਟਰ ਦਾ ਸਾਹਮਣਾ ਕਰਨਾ ਪੈਂਦਾ। ਤੇ ਇਹ ਅਸੀਂ ਬੀਬੀਐਮਬੀ ਨੂੰ ਇਹੀ ਅਹ, ਮਤਲਬ ਕਿ ਕਹਿਣਾ ਚਾਹੁੰਦੇ ਆ ਕਿ ਤੁਸੀਂ ਤੁਹਾਡੇ ਕੋਲ ਇੰਨੀ ਬੜੀ ਮਸ਼ੀਨਰੀ ਹੈ, ਤੁਸੀਂ ਕਮ ਸੇ ਕਮ ਬੰਦਿਆਂ ਨਾਲ ਤੁਸੀਂ ਕਹੀਆਂ ਲੈ ਕੇ, ਗਿਣਤੀਆਂ ਲੈ ਕੇ ਉਹਨਾਂ ਨੂੰ ਵਿਚਾਰਿਆਂ ਨੂੰ ਰੇਲਵੇ ਵਾਲਿਆਂ ਨੂੰ ਲਗਾ ਰਹੇ ਆ। ਤੁਸੀਂ ਇੱਕ ਮਸ਼ੀਨਰੀ ਹਾਇਰ ਕਰਕੇ ਕਿਉਂ ਨਾ, ਐਡਾ ਵੱਡਾ ਤੁਹਾਡਾ ਬੋਰਡ ਹੈ ਤੇ ਬੋਰਡ ਦੇ ਵਿੱਚ ਕਿੰਨੀ ਤੁਹਾਡੀ ਮਤਲਬ ਕਿ ਮਸ਼ੀਨਰੀ ਹੈ ਜਿਹੜੀ ਖਰਾਬ ਪਈ ਹੈ, ਉਹ ਚੌਦਾਂ ਸੌ ਵਿੱਚ ਪਈ ਹੈ, ਉਹਨੂੰ ਰਿਪੇਅਰ ਕਰਾ ਕੇ ਜਾਂ ਕੋਈ ਹੋਰ ਮਸ਼ੀਨਰੀ ਲੈ ਕੇ ਹਾਇਰ ਕਰਕੇ ਤੁਸੀਂ ਇਹ ਮਤਲਬ ਕਿ ਇਹ ਕੰਮ ਕਿਉਂ ਨਹੀਂ ਕਰਵਾ ਰਹੇ ਆ? ਸਾਨੂੰ ਤਾਂ ਇਸ ਗੱਲ ਦੀ ਦਿੱਕਤ ਹੈ ਕਿ ਕੋਈ ਬੱਚਾ, ਬੁੜਾ, ਸਿਆਣਾ ਕੋਈ ਬਿਮਾਰ ਸ਼ਿਮਾਰ ਹੋ ਜਾਵੇ, ਸਾਨੂੰ ਇੱਕ ਰੇਲਵੇ ਦੇ ਲਾਈਨ ਦਾ ਇੰਨੇ ਅਸੀਂ ਜੁੜੇ ਹੋਏ ਆ। ਅਸਕਿਊ ਟ੍ਰੇਨ ਦੇ ਵਿੱਚ ਬੱਚੇ ਵੀ ਆ ਕਾਲਜ ਜਾਂਦੇ, ਕੋਈ ਸਕੂਲ ਜਾਂਦੇ, ਪੜ੍ਹਨ ਵਿੱਚ ਜਾਂਦੇ, ਟੀਚਰ ਆ ਰਹੇ ਆ ਸਕੂਲ ਦੇ ਵਿੱਚ। ਤੇ ਇਸ ਕਰਕੇ ਸਾਨੂੰ ਇਸ ਗੱਲ ਹੈ, ਦੇਖੋ ਤੁਸੀਂ ਪਿੱਛੇ ਪਹਾੜੀ ਕਿੰਨੀ ਉੱਪਰ ਤੇ ਮਤਲਬ ਕਿ ਸਾਰੀ ਲੈਂਡਸਲਾਈਡ ਹੋਈ ਵੀ ਹੈ। ਲਾਈਨ ਸਰ ਪਿੱਛੇ ਦੱਬੀ ਹੋਈ, ਕਮ ਸੇ ਕਮ ਪੰਦਰਾਂ ਫੁੱਟ ਨੀਚੇ ਦੱਬੀ ਹੋਈ ਹੈ, ਪੰਦਰਾਂ ਫੁੱਟ ਨੀਚੇ ਦੱਬੀ ਹੋਈ ਹੈ। ਔਰ ਬੱਦਲ ਫਟਣ ਕਰਕੇ ਇਹ ਜਿਹੜਾ ਰੋਡ ਹੈ, ਉਹ ਲਾਈਨ ਵਗੈਰਾ ਇਹ ਸਾਰੀ ਨੀਚੇ ਮਤਲਬ ਕਿ ਕੁਛ ਤਾਂ ਸਤਲੁਜ ਦਰਿਆ ਦੇ ਵਿੱਚ ਵਹਿ ਗਈ ਹੈ ਤੇ ਕੁਛ ਨੀਚੇ ਦੱਬ ਚੁੱਕੀ ਹੈ।
ਇਹ ਕਿੰਨੇ ਦਿਨ ਤੇ ਤੁਹਾਨੂੰ ਪ੍ਰੋਬਲਮ ਆ ਰਹੀ ਹੈ? ਤੇ ਹੁਣ ਤੁਸੀਂ ਕਿ- ਅਹ ਦੱਸ ਰਹੇ ਸੀ ਕਿ ਟ੍ਰੇਨ ਦਾ ਤਾਂ ਤੁਸੀਂ ਫਾਇਦਾ ਲੈਂਦੇ ਸੀ, ਹੁਣ ਟ੍ਰੇਨ ਦਾ ਨਹੀਂ ਲੈ ਰਹੇ, ਕਿੱਦਾਂ ਤੁਹਾਡਾ ਗੁਜ਼ਾਰਾ ਚੱਲ ਰਿਹਾ ਹੁਣ?
ਹੁਣ ਸਰ ਅਸੀਂ ਘੁੰਮ ਕੇ ਜਾ ਰਹੇ ਹਾਂ। ਵੈਸੇ ਤਾਂ ਅਸੀਂ ਆਪਣੇ ਆਪ ਹੀ ਰਸਤਾ ਸਾਫ਼ ਕੀਤਾ ਗਵਾਲਥਈ ਵਾਲਾ।
ਬੱਚੇ ਕਿੱਦਾਂ ਜਾ ਰਹੇ ਆ ਸਕੂਲ?
ਬੱਚੇ ਸਕੂਲ ਦੇ ਬਸ ਪੈਦਲ ਜਾ ਰਹੇ ਜੀ। ਤੇ ਮਤਲਬ ਕਿ ਕੁਛ ਕਿਨ ਕੁਛ ਕੋ ਕਨਵੈਂਸ ਹੈ, ਕਿਹਨੇ ਬੱਚਿਆਂ ਕੋਲ ਨਹੀਂ ਕਨਵੈਂਸ ਹੈ, ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਅਹ, ਇੱਕ ਦੂਜੇ ਨਾਲ ਮਤਲਬ ਕਿ ਬਿਠਾ ਕੇ ਅਸੀਂ ਮਤਲਬ ਕਿ ਨੰਗਲ ਪਹੁੰਚਾ ਰਹੇ ਜਾਂ ਕੋਈ ਕਾਲਜ ਜਾ ਰਿਹਾ, ਕੋਈ ਆਈਟੀਆਈ ਕਰ ਰਿਹਾ। ਤੇ
ਜਿਹੜੀ ਐਡੀ ਵੱਡੀ ਪਹਾੜੀ ਹੈ ਉਹ ਖਿਸਕੀ ਹੈਗੀ ਹੈ ਜੀ, ਕੀ ਬੱਦਲ ਫਟਿਆ ਸੀ, ਕੀ ਹੋਇਆ ਹੈ?
ਇਹ ਸਰ ਬੱਦਲ ਹੀ ਫਟਿਆ ਜੀ। ਬੱਦਲ ਫਟਣ ਕਾਰਨ ਬਲਕਿ ਇੰਨੀ ਵੱਡੀ ਲੈਂਡਸਲਾਈਡ ਹੋਈ, ਉਹ ਮਤਲਬ ਕਿ ਪਹਾੜ ਦਾ ਪੂਰਾ ਦਾ ਪਹਾੜੀ ਪੂਰੀ ਨੀਚੇ ਆ ਚੁੱਕੀ ਹੈ। ਕੁਛ ਤਾਂ ਦਰਿਆ ਦੇ ਵਿੱਚ ਚਲੀ ਗਈ, ਉਹ ਕੁਛ ਇੱਥੇ ਹੈ। ਉਹਦੀ ਦੇਖ ਰਹੇ ਪਿੱਛੇ ਕਿੰਨੇ ਵੱ- ਕਿੰਨਾ ਵੱਡਾ ਪਹਾੜੀ ਹੈ ਉਹ ਜਿਹੜੀ ਹੈ। ਅਸੀਂ ਇੱਥੇ ਖੜੇ ਆ, ਕਮ ਸੇ ਕਮ ਲਾਈਨ ਵੀ ਇਹਦੇ ਕਮ ਸੇ ਕਮ ਦਸ ਫੁੱਟ ਨੀਚੇ ਹੈ।
ਕੋਈ ਪ੍ਰਸ਼ਾਸਨ, ਕੋਈ ਬੀਬੀਐਮਬੀ ਇੱਥੇ ਆਇਆ ਇਹਨੂੰ ਦੇਖਣ ਵਾਸਤੇ ਜਾਂ ਕਰਨ ਵਾਸਤੇ ਇਹਨੂੰ?
ਸਰ, ਫਿਲਹਾਲ ਤਾਂ ਮੇਰੇ ਸ਼ਾਇਦ ਅਮ, ਹੋ ਸਕਦਾ ਕੋਈ ਐਸਡੀਓ ਵਗੈਰਾ ਆਏ ਹੋਣਗੇ ਰੇਲਵੇ ਦੇ ਜਾਂ ਮਤਲਬ ਕਿ ਕੋਈ ਬਾਕੀ ਬੜਾ ਬੰਦਾ ਤਾਂ ਉਹਦੇ ਦਰ ਕੋਈ ਨਹੀਂ ਪਹੁੰਚਿਆ ਨਾ ਦੇਖਣ ਵਾਸਤੇ ਇੱਕ।
ਜਿਹੜੀ ਇਹਨਾਂ ਨੂੰ ਚੱਕਿਆ ਜਾ ਰਿਹਾ, ਕਿ ਤੁਸੀਂ ਦੱਸ ਰਹੇ ਸੀ ਕਹੀਆਂ ਦੇ ਨਾਲ ਚੱਕਿਆ ਜਾ ਰਿਹਾ, ਇਹ ਕਦੋਂ ਤੋਂ ਕਹੀਆਂ ਨਾਲ ਚੱਕਿਆ ਜਾ ਰਿਹਾ?
ਇਹ ਸਾਰੇ ਪੰਜ ਛੇ ਦਿਨ ਹੀ ਹੋਏ, ਰੇਲਵੇ ਵਾਲੇ ਨੇ ਬੰਦਿਆਂ ਨੇ ਬਲਕਿ ਉਹ ਵਿਚਾਰੇ ਭੇਜੇ ਵੇ, ਪਤਾ ਨਹੀਂ ਕਿਸ ਚੀਜ਼ ਵਾਸਤੇ ਭੇਜੇ ਵੇ, ਕਈਆਂ ਗਿਣਤੀ ਨਾਲ ਵਿਚਾਰੇ ਨੇ ਕਿੰਨੇ ਕੁ- ਪੰਜ ਕੁ ਬੰਦੇ ਲਾਏ ਵੇ ਮੇਰੇ ਹਿਸਾਬ ਨਾਲ। ਉਹ ਹੈ ਦੇਖੋ ਤੁਸੀਂ, ਪੰਦਰਾਂ ਫੁੱਟ ਨੀਚੇ ਲ- ਰੇਲਵੇ ਲਾਈਨ ਹੈ, ਉਹ ਰੇਲਵੇ ਦੇ ਬੰਦੇ ਲਗਾਏ ਵੇ ਉਹਨਾਂ ਨੇ। ਉਹ ਤੁਸੀਂ ਇਹ ਮਤਲਬ ਕਿ ਜਿਹੜੀ ਮਸ਼ੀਨਰੀ ਨਾਲ ਘੱਟੋ ਘੱਟ ਮੇਰੇ ਹਿਸਾਬ ਨਾਲ ਇੱਕ ਹਫ਼ਤੇ ਅਗਰ ਮਸ਼ੀਨਰੀ ਲਗਾਉਂਗੇ ਤਾਂ ਸਾਫ਼ ਹੋਊਗਾ ਇਹ ਵਾਲਾ ਰੋਡ। ਉਹ ਬ- ਬੰਦੇ ਕਿੱਥੇ ਕਰੂੰਗੇ ਜੀ ਸਾਫ਼ ਜੀ?
ਇਹ ਹਾਂਜੀ, ਕਿਆ ਨਾਮ ਹੈ ਜੀ?
ਅਨੂਪ ਕੁਮਾਰ ਜੀ।
ਅਨੂਪ ਜੀ, ਦੱਸਿਓ, ਅ, ਪਿਛਲੇ ਦਿਨੀ ਬਰਸਾਤ ਹੋਈ ਸੀ ਤਾਂ ਕਿੰਨਾ ਕੁ ਨੁਕਸਾਨ ਹੋਇਆ ਇਸ ਪਿੰਡ ਦਾ ਜੀ?
ਨੁਕਸਾਨ ਇਹ ਹੈ ਕਿ ਸਾਨੂੰ ਇੱਥੇ ਦੇ ਕੁਛ ਨੰਗਲ ਜਾਣੇ ਦੀ ਵੀ ਉਹ ਦਿੱਕਤ ਹੈ।
ਹਾਂ।
ਆਹ ਜਿਹੜਾ ਰੋਡ ਆ ਸਾਨੂੰ ਬਰਮਲੇ ਵਾਲਾ, ਇਹ ਸਾਨੂੰ ਨਜ਼ਦੀਕ ਪੈਂਦਾ ਏ।
ਹੂੰ।
ਕਿ ਇਹਦੇ ਖਾਤਰ ਕਿ ਪਿੱਛੇ ਜਿਹੜੀ ਬਰਸਾਤ ਹੋਈ, ਇਹ ਬੱਦਲ ਫਟਣੇ ਨਾਲ ਸਾਨੂੰ ਬਹੁਤ ਕਿ ਮਕਾਨਾਂ ਵਿੱਚ ਵੀ ਪਾਣੀ ਵੜ ਚੁੱਕਿਆ ਮਕਾਨਾਂ ਵਿੱਚ।
ਹੂੰ। ਠੀਕ।
ਇਹ ਸਕੂਲ ਦੇ ਨਾਲ ਦੇਖੋ, ਸਕੂਲ ਦੇ ਵਿੱਚ ਸਾਰੇ ਬੱਚੇ ਪੜ੍ਹਦੇ, ਇਸ ਖਾਤਰ ਉਹ ਨਾਲ ਹੀ ਦੇਖੋ ਸਕੂਲ ਦੇ ਵਿੱਚ ਕਿੰਨੇ ਪੱਥਰ ਆ ਚੁੱਕੇ ਬਰਸਾਤ ਦੇ ਵਿੱਚ।
ਹੂੰ।
ਕਿ ਸਾਨੂੰ ਇਹੀ ਰਸਤਾ ਹੈ। ਟ੍ਰੇਨ ਦੇ ਵਿੱਚ ਜਿਹੜੇ ਬੱਚੇ ਆਉਂਦੇ ਆ, ਇਹਦੇ ਨਾਲ ਅੱਠ ਨੌ ਗਾਉਂ ਹੈ ਜਿਹੜੇ ਸਾਡੇ ਇੱਥੇ ਪ੍ਰਭਾਵਿਤ ਹੁੰਦੇ ਨੇ।
ਪ੍ਰਭਾਵਿਤ।
ਕਿ ਅਸੀਂ ਇਹ ਸੋਚਦੇ ਹਾਂ ਕਿ ਚਲੋ ਸਾਨੂੰ ਇਹ ਰਸਤਾ ਨਜ਼ਦੀਕ ਹੈ, ਜੇ ਅਸੀਂ ਇੱਧਰੋਂ ਜਾਈਏ ਸਾਨੂੰ ਚੌਦਾਂ ਪੰਦਰਾਂ ਕਿਲੋਮੀਟਰ ਦਾ ਫੇਰ ਪੈਂਦਾ ਜੀ। ਕਿ ਅਸੀਂ ਕੋਈ ਬਿਮਾਰ ਠਮਾਰ ਹੋ ਜਾਏ ਤਾਂ ਕਿੱਧਰੋਂ ਹੋ ਕੇ ਜਾਊਗੇ? ਹੁਣ ਪਿੱਛੇ ਬਰਸਾਤ ਪਈ, ਮੈਂ ਪਾਲੀ ਪਾਲੀ ਦੇ ਡੈਡੀ ਕਿਸ਼ਨ ਜੀ ਸੀ ਐਮ ਓ ਸਾਹਿਬ ਬੋਲਦੇ, ਮੈਂ ਇਕੱਲਾ ਹੀ ਬੰਦਾ ਇੱਕ ਲੱਗਿਆ, ਜਿਹੜੀ ਉੱਥੇ ਇੱਕ ਕਿੱਕਰ ਦਾ ਬੂਟਾ ਇੱਕ ਉਹ ਗਿਰਿਆ ਸੀ, ਉਹ ਮੈਂ ਇਕੱਲਾ ਡਾਟ ਨਾਲ ਲੱਗਿਆ, ਬਾਕੀ ਮੁੰਡੇ ਹੋਰ ਇਕੱਠੇ ਹੋਏ, ਉਹ ਆਹੀ ਬੱਸ ਦਾ ਥੋੜ੍ਹਾ ਜਿਹਾ ਰਸਤਾ ਬਣਾ ਦਿੱਤਾ।
ਹੂੰ।
ਆਹੀ ਇਹੀ ਬੀ ਬੀ ਐਮ ਬੀ ਵਾਲਿਆਂ ਤੇ ਇਹੀ ਕਹਿੰਦੇ ਆ ਕਿ ਜੇ ਸਾਨੂੰ ਥੋੜ੍ਹਾ ਬਹੁਤਾ ਇਹ ਰੋਡ ਬਣਾ ਦੇਣ ਕਿ ਉਹਨਾਂ ਦੀ ਬੜੀ ਬੜੀ ਮਿਹਰਬਾਨੀ ਹੈ।
ਹੂੰ।
ਆਹੀ ਰੋਡ ਦੀ ਇਹੀ ਕਰਦੇ ਆ ਭਾਜੀ।
ਠੀਕ ਹੈ, ਠੀਕ।
ਦੇਖੋ ਜੀ, ਹੁਣ ਤੁਹਾਡੀ ਰਸਤਾ ਹੋਏ ਨੇ ਜਿੱਦਣ ਜਿਹੜੀ ਪਿੱਛੇ ਬਰਸਾਤ ਹੋਈ ਨਾ ਜੀ, ਇਹ ਦਸ ਬਾਰਾਂ ਦਿਨ ਤਾਂ ਹੋ ਹੀ ਗਏ, ਵੱਧ ਹੀ ਹੋ ਗਿਆ ਅੱਵਲ, ਕਿ ਇਹਦੇ ਵਿੱਚ ਕਈ ਬ- ਕਾਫੀ ਲੋਕ ਬ- ਆਹੀ ਜਾਂਦੇ ਨੇ, ਦੇਖਿਆ ਕਿ ਇਹ ਮੈਂ ਕਿਹਾ ਰਸਤਾ ਹੁਣ ਖੋਲ੍ਹਣਾ ਨਹੀਂ ਹੈ ਕਿ ਟਾਈਮ ਲੱਗਣਾ ਇੱਥੇ ਹੈਂ, ਦਸ ਵੀਹ ਦਿਨ ਤੇ ਹੋ ਹੀ ਚੁੱਕੇ ਜੀ।
ਨੂੰ। ਹਾਂ। ਹੂੰ। ਠੀਕ।
ਕਿ ਅਸੀਂ ਇਹ ਬੋਲਦੇ ਕਿ ਸਾਨੂੰ ਇਹ ਰਸਤਾ ਜ਼ਰੂਰੀ ਹੈ ਕਿ ਸਾਡਾ ਇਹ ਰੋਡ ਵੀ ਪੱਕਾ ਹੋ ਜਾਵੇ, ਸਾਨੂੰ ਇਹ ਵੀ ਰਸਤਾ ਵਧੀਆ ਹੈ। ਉੱਪਰ ਤੇ ਪੰਦਰਾਂ ਕਿਲੋਮੀਟਰ ਜਾਊਂਗਾ ਮਰੀਜ਼ ਨੂੰ ਲੈ ਕੇ, ਕੋਈ ਬਿਮਾਰ ਠਮਾਰ ਹੋ ਜਾਵੇ, ਕਿੱਧਰ ਹੋ ਕੇ ਜਾਈਏ ਅਸੀਂ? ਅਸੀਂ ਤਾਂ ਇਹ ਬੀ ਬੀ ਐਮ ਬੀ ਤੇ ਇਹ ਮੰਗ ਕਰਦੇ ਕਿ ਸਾਡਾ ਇਹ ਰੋਡ ਬਣ ਜਾਵੇ, ਕਿ ਸਾਨੂੰ ਇਹ ਰਸਤਾ ਸਿੱਧਾ ਕਰ ਦੇਣ ਕਿ ਅਸੀਂ ਇਹ ਨਾਲੇ ਰੇਲ ਦੀ ਪਟੜੀ ਦੇਖੋ ਜੀ ਤੁਹਾਡੇ ਸਾਹਮਣੇ ਕਿੰਨਾ ਉਹ ਹੈ
ਹੂੰ। ਠੀਕ।
ਹੈ ਜੀ।
ਗੰਦ।